ਸਾਡੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਅੱਜ ਅਸੀਂ ਸੇਬ ਦੇ ਫਾਇਦੇ, ਸੇਬ ਦੇ ਗੁਣ, ਉਹਨਾਂ ਬਾਰੇ ਵਿਚਾਰ ਚਰਚਾ ਕਰਾਂਗੇ। ਵੀਰ ਜੀ ਦੱਸਣਗੇ ਤੁਹਾਨੂੰ ਸੇਬ ਬਾਰੇ। ਹਾਂਜੀ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਸੇਬ ਤੇ। ਸੇਬ ਆ ਜਿਹੜਾ ਇੱਕ ਮਸ਼ਹੂਰ ਫਲ ਹੈ, ਤਕਰੀਬਨ ਲਗਭਗ ਹਰ ਵਰਗ ਇਹਨੂੰ ਵਰਤਦਾ, ਕੋਈ ਗਰੀਬ ਹੈ, ਕੋਈ ਅਮੀਰ ਹੈ, ਯਾਨੀ ਜਿੰਨਾ ਕੁ ਖਾਧਾ ਜਾਂਦਾ ਅਗਲਾ ਖਾਂਦਾ ਵਧੀਆ ਤਾਕਤ ਦਾ ਸਰੋਤ ਹੈ।
ਜੀ।
ਜੇ ਗੱਲ ਕਰੀਏ ਇਹਦੇ ਪੌਦਿਆਂ ਦੀ, ਜ਼ਿਆਦਾ ਆਪਣੇ ਮੁਲਕ 'ਚ ਇਹ ਜੰਮੂ ਕਸ਼ਮੀਰ 'ਚ ਹੁੰਦਾ, ਕੁਛ ਹਿਮਾਚਲ 'ਚ ਵੀ ਹੁੰਦਾ ਅਤੇ ਹੁਣ ਇਹਦੇ ਬੂਟੇ ਆ ਜਿਹੜੇ ਪੰਜਾਬ 'ਚ ਵੀ ਲੋਕ ਲਾਉਣ ਲੱਗ ਗਏ, ਪਰ ਉਹਦਾ ਸੇਬ ਓਨਾ ਮਿੱਠਾ ਨਹੀਂ ਹੁੰਦਾ।
ਜੀ। ਉਹ ਮਿਠਾਸ ਨਹੀਂ ਆਉਂਦੀ ਉਨੀ।
ਹਾਂ, ਇਹ ਵਧੀਆ ਇੱਕ ਤਾਕਤ ਦਾ ਸਰੋਤ ਹੈ, ਚੰਗਾ ਫਰੂਟ ਹੈ, ਹਾਂ, ਖਾਣਾ ਚਾਹੀਦਾ।
ਜਿਹੜੀ ਖਾ ਖਾਣਾ ਚਾਹੀਦਾ। ਹੂੰ।
ਇਹਦੇ ਗੱਲ ਕਰਕੇ ਫਾਇਦਿਆਂ ਦੀ, ਜਿਸ ਤਰ੍ਹਾਂ ਕਈ ਮੇਰੇ ਵੀਰਾਂ ਭੈਣਾਂ ਨੂੰ ਪੁਰਾਣਾ ਸਿਰ ਦਰਦ ਹੁੰਦਾ ਵੀ ਹਰ ਵਕਤ ਸਿਰ ਦਾ ਦੁਖਦਾ ਰਹਿੰਦਾ, ਦਰਦ ਹੁੰਦਾ ਕਰਦਾ ਰਹਿੰਦਾ ਥੋੜ੍ਹਾ ਥੋੜ੍ਹਾ, ਉਹਦੇ ਵਾਸਤੇ ਜੀ ਮਿੱਠਾ ਸੇਬ ਕੱਟ ਕੇ ਲੂਣ ਲਾ ਕੇ ਹਰ ਰੋਜ਼ ਖਾਣ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਸਿਰ ਦਰਦ ਹੈ ਉਹ ਹਟ ਜਾਂਦਾ ਜੀ। ਇੱਕ ਮਿੱਠਾ ਸੇਬ ਲੈ ਕੇ ਲੂਣ ਲਾ ਕੇ ਖਾਣ ਦੇ ਨਾਲ ਡੇਲੀ ਕੁਛ ਦਿਨਾਂ ਦੇ ਵਿੱਚ ਜਿਹੜਾ
ਜੀ। ਜਿਹੜੀ ਡੇਲੀ ਪ੍ਰਯੋਗ ਕਰਿਆ ਜਾਵੇ।
ਹਾਂ ਸਿਰ ਦਰਦ ਆ ਜਿਹੜਾ ਹਟ ਜਾਂਦਾ ਜੀ।
ਜੀ।
ਦਿਮਾਗ ਦੀ ਕਮਜ਼ੋਰੀ ਵਾਸਤੇ ਜੀ ਖਾਣਾ ਖਾਣ ਤੋਂ ਦਸ ਮਿੰਟ ਪਹਿਲਾਂ
ਜੀ।
ਇੱਕ ਸੇਬ ਖਾਣਾ ਬਿਨਾਂ ਛਿੱਲੇ ਤੋਂ।
ਠੀਕ ਹੈ ਜੀ।
ਜਿਹੜੀ ਦ ਦਿਮਾਗ ਦੀ ਕਮਜ਼ੋਰੀ ਹੈ ਡੇਲੀ ਸੇਬ ਖਾਣ ਦੇ ਨਾਲ ਉਹ ਦੂਰ ਹੋ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਨੂੰ ਭੁੱਲਣ ਦੀ ਆਦਤ ਪੈ ਜਾਂਦੀ ਹੈ ਵੀ ਬ ਆਪਾਂ ਘਰੇ ਕਈ ਵਾਰੀ ਆਪਣੇ ਨਾਲ ਵੀ ਹੁੰਦਾ ਵੀ ਆਪਾਂ ਅੰਦਰ ਗਏ ਕੋਈ ਚੀਜ਼ ਲੈਣ, ਉੱਥੇ ਜਾ ਕੇ ਭੁੱਲ ਗਏ ਵੀ ਕੀ ਲੈਣ ਆਏ ਸੀ, ਫਿਰ ਬੰਦਾ ਖੜ੍ਹ ਕੇ ਸੋਚਦਾ, ਫਿਰ ਯਾਦ ਆ ਗਿਆ, ਫਿਰ ਉਹ ਚੀਜ਼ ਚੱਕੀ।
ਹਾਂ, ਭੁੱਲ ਗਏ। ਹੂੰ।
ਜਿਹੜੀ ਭੁੱਲਣ ਦੀ ਬਿਮਾਰੀ ਹੈ ਸੇਬ ਖਾਣ ਨਾਲ ਠੀਕ ਹੋ ਜਾਂਦੀ ਹੈ ਜੀ। ਪੇਟ ਦੇ ਕੀੜੇ ਆ ਜਿਹੜੇ ਉਹ ਵੀ ਜਿਹੜੇ ਸੇਬ ਦੇ ਨਾਲ ਕੱਢੇ ਜਾ ਸਕਦੇ ਆ। ਖਾਣਾ ਖਾਣ ਤੋਂ ਬਾਅਦ ਦੋ ਸੇਬ ਬਿਨਾਂ ਛਿੱਲੇ ਤੋਂ ਚਬਾ ਕੇ ਖਾਣ ਦੇ ਨਾਲ ਜਿਹੜੇ ਕੁਛ ਹੀ ਦਿਨਾਂ 'ਚ ਪੇਟ ਦੇ ਜਿਹੜੇ ਕੀੜੇ ਆ ਉਹ ਖਤਮ ਹੋ ਜਾਂਦੇ ਅਤੇ ਅੰਦਰੋਂ ਢਿੱਡ 'ਚੋਂ ਬਾਹਰ ਨਿਕਲ ਜਾਂਦੇ
ਜੀ।
ਠੀਕ ਹੈ ਜੀ। ਅਤੇ ਕਮਜ਼ੋਰੀ ਵਾਸਤੇ ਜੀ, ਜਿਸ ਤਰ੍ਹਾਂ ਕਈ ਮੇਰੇ ਵੀਰ ਭੈਣਾਂ ਦਾ ਖੂਨ ਘੱਟ ਹੁੰਦਾ,
ਉਹਦੇ ਵਾਸਤੇ ਵੀ ਸੇਬ ਬਹੁਤ ਚੰਗਾ ਮੰਨਿਆ ਗਿਆ,
ਠੀਕ ਹੈ ਜੀ, ਖੂਨ ਘੱਟ ਹੁੰਦਾ ਜਾਂ ਕੋਈ ਕੜੱਲਾਂ ਪੈਂਦੀਆਂ, ਠੀਕ ਹੈ, ਜਾਂ ਲੱਤਾਂ ਬਾਹਾਂ ਦੁਖਦੀਆਂ, ਉਹਦੇ ਵਾਸਤੇ ਰੋਜ਼ਾਨਾ ਨਿਰਣੇ ਕਾਲਜੇ ਜਿੰਨਾ ਸੇਬ ਖਾ ਸਕਦਾ ਬੰਦਾ ਓਨਾ ਖਾਵੇ।
ਖਾਣਾ ਚਾਹੀਦਾ।
ਜਿਹੜੀ ਕਮਜ਼ੋਰੀ ਹੈ ਸੇਬ ਦੇ ਨਾਲ ਬਹੁਤ ਹੀ ਜਲਦੀ ਠੀਕ ਹੋ ਜਾਂਦੀ ਹੈ ਜੀ। ਸੇਬ ਬਹੁਤ ਵਧੀਆ ਫਰੂਟ ਹੈ। ਜੇ ਗੱਲ ਕਰੀਏ ਆਪਾਂ ਇਹਦੇ ਮੁਰੱਬਾ ਬਣਾਉਣ ਦੀ, ਤਾਂ ਆਪਾਂ ਸੇਬ ਦਾ ਮੁਰੱਬਾ ਵੀ ਬਣਾ ਸਕਦੇ ਹਾਂ।